ਸਤਰੀਆ ਕਾਜੀ ਮੈਸਰ ਸ਼ਰਮਾ ਚੜਦੀ ਕਲਾ ਟਾਈਮ ਟੀਵੀ ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਆ ਤਾਂ ਹੁਣ 24 ਘੰਟੇ ਬਾਕੀ ਰਹਿ ਗਏ ਨੇ 4 ਜੂਨ ਦੇ ਵਿੱਚ ਜੀ ਹਾਂ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ 4 ਜੂਨ ਕਦੋਂ ਆਏਗੀ ਤਾਂ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਤੁਹਾਨੂੰ ਦੱਸ ਦੇ ਕਿ ਕੱਲ ਨੂੰ 4 ਜੂਨ ਆਇਆ ਤੇ ਕੱਲ ਨੂੰ ਵੋਟਾਂ ਦੇ ਨਤੀਜੇ ਆਉਣਗੇ ਤਾਂ ਤੁਹਾਨੂੰ ਦੱਸ ਦੇ ਕਿ 7ਵੇਂ ਗੇਟ ਦੀ VOTING ਹੋਈ ਹੈ 1 ਜੂਨ ਨੂੰ ਪੰਜਾਬ ਅਤੇ ਹਿਮਾਚਲ ਦੇ ਵਿੱਚ ਤਾਂ 4 ਜੂਨ ਦਾ ਹਰ ਕੋਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਤੁਹਾਨੂੰ ਦੱਸ ਦੇ ਕਿ ਜਿਹੜੀ ਪੰਜਾਬ ਦੇ ਵਿੱਚ VOTING ਹੋਈ ਹੈ ਤਾਂ ਪੰਜਾਬ ਦੇ ਵਿੱਚ ਕੁੱਲ VOTING 62.80% ਹੋਈ ਹੈ ਸਭ ਤੋਂ ਵੱਧ VOTING ਦੀ ਜੇਕਰ ਗੱਲ ਕੀਤੀ ਜਾਵੇ ਬਠਿੰਡਾ ਦੇ ਵਿੱਚ ਹੋਈ ਹੈ ਬਠਿੰਡਾ ਦੇ ਵਿੱਚ 29 ਇਸ਼ਾਰਿਆਂ 36% ਦੀ VOTING ਹੋਈ ਹੈ ਜਦ ਕਿ ਅੰਮ੍ਰਿਤਸਰ ਦੇ ਵਿੱਚ ਸਤੋ ਘੱਟ VOTING ਹੋਈ ਹੈ ਅੰਮ੍ਰਿਤਸਰ ਦੇ ਵਿੱਚ 56.06 VOTING ਹੋਈ ਹੈ ਤਾਂ ਹੁਣ ਗੱਲ ਕਰਾਂਗੇ ਕਿ ਪਟਿਆਲਾ ਹਲਕੇ ਦੇ ਵਿੱਚ ਕਿੰਨੇ ਹਲਕੇ ਨੇ ਅਤੇ ਇਹਨਾਂ ਹਲਕਿਆਂ ਦੀਆਂ EVM ਮਸ਼ੀਨਾਂ ਕਿੱਥੇ ਰੱਖੀਆਂ ਹੋਈਆਂ ਨੇ ਅਤੇ ਕਿੰਨੇ ਵਜੇ ਕੱਲ ਨੂੰ ਯਾਨੀ ਕਿ 4 ਜੂਨ ਨੂੰ ਵੋਟਾਂ ਦੀ ਗਿਣਤੀ ਆ ਜਿਹੜੀ ਕਿ ਉਹ ਸਟਾਰਟ ਹੋਵੇਗੀ ਤਾਂ ਇਹ ਸਾਰੀ ਜੋ ਕਿ ਗੱਲਬਾਤ ਕਰਨ ਦੇ ਲਈ ਅਤੇ ਤਮਾਮ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਨਾ ਜੀ ਜੁੜ ਚੁੱਕੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਹਾਂਜੀ ਰੁਪਾਨਾ ਜੀ ਕੀ ਕਹਿਣਾ ਚਾਹੋਗੇ 4 ਜੂਨ ਬੇहद ਨਜ਼ਦੀਕ ਆ ਤੇ ਵੋਟਾਂ ਦੀ ਗਿਣਤੀ ਵੀ ਆ ਕੱਲ ਨੂੰ ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਪ੍ਰੇਮ ਮੁਹੰਮਦ ਕਰ ਲਏ ਗਏ ਨੇ ਗਿਣਤੀ ਕੱਲ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਣੀ ਹੈ ਕੁਝ ਹੀ ਘੰਟੇ ਬਾਕੀ ਨੇ ਸਾਰੇ ਆਮ ਲੋਕਾਂ ਦੀਆਂ ਪਾਰਟੀਆਂ ਦੀਆਂ ਤੇ ਨਾਲ ਨਾਲ ਉਮੀਦਵਾਰਾਂ ਸਮੇਤ ਜਿਹੜੇ ਲੀਡਰ ਨੇ ਉਹਨਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਕੱਲ ਗਿਣਤੀ ਦੇ ਟਿੱਕੇ ਹੋ ਜਾਂਦੇ ਬੇਸ਼ੱਕ ਉਸ ਤੋਂ ਪਹਿਲਾਂ ਜਿਹੜੇ ਐਗਜ਼ਿਟ ਪੋਲ ਆਏ ਨੇ ਉਹਨਾਂ ਨੇ ਕੁਝ ਸਪਸ਼ਟ ਕੀਤਾ ਪਰ ਜ਼ਿਆਦਾਤਰ ਲੋਕ ਨੇ ਜਿਹੜੇ ਐਗਜ਼ਿਟ ਪੋਲ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਦੀ ਜਿਹੜੀ ਗਿਣਤੀ ਹੋਣੀ ਆ ਉਹਦੇ ਉੱਪਰ ਲਗਭਗ 24 ਜਿਹੜੀਆਂ ਲੋਕੇਸ਼ਨਾਂ ਆ ਉਹ ਇਹ ਜਿਹਨ ਬਣਾਈਆਂ ਗਈਆਂ ਨੇ ਜਿੱਥੇ ਗਿਣਤੀ ਹੋਣੀ ਹੈ ਕਾਊਂਟਿੰਗ ਸੈਂਟਰ ਨੇ ਚਾਰੇ ਜਿਹਦੇ ਵਿੱਚ 15000 ਦੇ ਕਰੀਬ ਜਿਹੜੇ ਕਰਮਚਾਰੀ ਜਿਹੜੇ ਉੱਤੇ ਨਾਤ ਰਹਿਣਗੇ ਇਸੇ ਤਰ੍ਹਾਂ ਜੇਕਰ ਗੱਲ ਕਰੇ ਤਾਂ 8 ਵਜੇ ਤੋਂ ਗਿਣਤੀ ਸ਼ੁਰੂ ਹੋਣੀ ਹੈ ਤੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਵੇਂ ਪਹਿਲਾਂ ਗੱਲ ਕੀਤੀ ਆ ਕਿ 24 ਲੋਕੇਸ਼ਨ ਨੇ ਤੇ 43 ਬਿਲਡਿੰਗਾਂ ਨੇ ਜਿੱਥੇ ਕਾਊਂਟਿੰਗ ਸੈਂਟਰ ਬਣਾਏ ਗਏ ਨੇ ਇਸੇ ਤਰ੍ਹਾਂ ਹਰ ਜਿਹੜੀ ਹੈਗੀ ਆ ਉਹਦੇ ਉੱਪਰ ਕਰਮਚਾਰੀ ਜਿਹੜੇ ਪੰਜਾਬ ਪੁਲਿਸ ਵੀ ਹੈ ਪੈਰਾ ਮਿਲਟਰੀ ਫੋਰਸ ਵੀ ਆ ਸਾਰੇ ਇਲਾਕਾ ਕਾਫੀ ਦਿਨ ਤੋਂ ਜਿਹੜੀ ਉਹ ਤਣਾਤ ਹੈ ਇੱਕਦਮ ਪੂਰੇ ਸੁਰੱਖਿਆ ਦੇ ਪ੍ਰਬੰਧ ਹੋਲੇ ਨੇ ਜੇਕਰ ਗੱਲ ਪਟਿਆਲਾ ਦੀ ਕਰੀਏ ਤਾਂ ਪਟਿਆਲਾ ਦੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਨੌ ਵਿਧਾਨ ਸਭਾ ਜਿਹੜੇ ਹਲਕੇ ਹੁੰਦੇ ਨੇ ਜਿਹਦੇ ਵਿੱਚ ਜੇਕਰ ਗੱਲ ਸ਼ੁਰੂਆਤ ਆਪਾਂ ਕਰੀਏ ਸਭ ਤੋਂ ਪਹਿਲਾਂ ਨਾਪਾ ਪਟਿਆਲਾ ਤੇ ਹਾਤੀ ਸਮਾਣਾ ਸ਼ਤਰਾਣਾ ਪਟਿਆਲਾ ਸ਼ਹਿਰੀ ਸਨੌਰ ਡੇਰਾਬਸੀ ਘਨੌਰ ਰਾਜਪੁਰਾ ਜੀ ਨੌ ਵਿਧਾਨ ਸਭਾ ਹਲਕੇ ਨੇ ਹੋਣ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਹਨਾਂ ਦੀ ਗਿਣਤੀ ਕਿੱਥੇ ਕਿੱਥੇ ਹੋਣੀ ਆ ਜੀ ਸਭ ਤੋਂ ਪਹਿਲਾਂ ਨਾਬਾ ਦੀ ਗੱਲ ਕਰੀਏ ਤਾਂ ਜਿਹੜੀ ਵਿਧਾਨ ਸਭਾ ਹਲਕਾ ਨਾਬਾ ਦੀਆਂ ਜਿਹੜੀਆਂ ਈਵੀਐਮ ਮਸ਼ੀਨਾਂ ਨੇ ਉਹ ਆਈਟੀਆ ਨਾਪਾ ਰੋਡ ਤੇ ਜਿਹੜੀ ਲੜਕਿਆਂ ਦੀ ਐਡੀ ਹੈ ਉੱਥੇ ਰੱਖੀਆਂ ਹੋਈਆਂ ਨੇ ਉਹਨਾਂ ਦੀ ਗਿਣਤੀ ਉੱਥੇ ਸ਼ੁਰੂ ਹੋਵੇਗੀ ਜੀ ਇਸੇ ਤਰ੍ਹਾਂ ਜੇਕਰ ਪਟਿਆਲਾ ਬਿਆhti ਦੀ ਗੱਲ ਕਰੀਏ ਤਾਂ ਪਟਿਆਲਾ ਲੋਕ ਸਭਾ ਵਿਧਾਨ ਸਭਾ ਹਲਕਾ ਪਟਿਆਲਾ ਬਿਆhti ਦੀਆਂ ਈਵੀਐਮ ਮਸ਼ੀਨਾਂ ਜਿਹੜੀਆਂ ਥਾਪਰ ਕਾਲਜ ਵਿੱਚ ਰੱਖੀਆਂ ਗਈਆਂ ਨੇ ਜਦਕਿ ਸਮਾਣਾ ਅਤੇ ਛਤਰਾਣਾ ਵਿਧਾਨ ਸਭਾ ਹਲਕਿਆਂ ਦੀਆਂ ਈਵੀਐਮ ਮਸ਼ੀਨਾਂ ਜਨਮੇਜੀਮ ਹਾਲ ਪੋਲੋ ਗਰਾਊਂਡ ਵਿੱਚ ਰੱਖੀਆਂ ਹੋਈਆਂ ਨੇ ਜੀ ਇਸੇ ਤਰ੍ਹਾਂ ਪਟਿਆਲਾ ਸ਼ਹਿਰੀ ਦੀ ਗੱਲ ਕਰੀਏ ਤਾਂ ਮਹਿੰਦਰਾ ਕਾਲਜ ਦੇ ਵਿੱਚ ਗਿਣਤੀ ਹੋएगी ਜਦਕਿ ਸਨੌਰ ਦੀ ਗਿਣਤੀ ਜਿਹੜਾ ਲੋਕ ਸਭਾ ਵਿਧਾਨ ਸਭਾ ਹਲਕਾ ਸਨੌਰ ਹੈ ਉਹ ਤੇ ਜਿਹੜੇ ਈਵੀਐਮ ਮਸ਼ੀਨਾਂ ਨੇ ਇੱਕ ਜਿਹੜਾ ਬਹੁਤ ਤਕਨੀਕੀ ਕਾਲਜ ਰਾਜਪੁਰ ਉਹ ਐਸਐਸ ਨਗਰ ਦੇ ਵਿੱਚ ਹੈ ਉੱਥੇ ਹੋਣੀ ਹੈ ਜਦਕਿ ਡੇਰਾਬਸੀ ਕਨੌਰ ਤੇ ਰਾਜਪੁਰਾ ਜਿਹੜੇ ਤਿੰਨੋਂ ਵਿਧਾਨ ਸਭਾ ਹਲਕੇ ਨੇ ਇਹਨਾਂ ਦੀਆਂ ਈਵੀਐਮ ਮਸ਼ੀਨਾਂ ਆਪਣੇ ਪੰਜਾਬੀ ਯੂਨੀਵਰਸਿਟੀ ਜਨਵੇਜ ਹੰਬਲੀ ਹਾਲ ਵਿੱਚ ਪਈਆਂ ਨੇ ਤੇ ਉੱਥੇ ਇਹਨਾਂ ਦੀ ਜਿਹੜੀ ਗਿਣਤੀ 8 ਵਜੇ ਸਵੇਰੇ ਸ਼ੁਰੂ ਹੋਣੀ ਹੈ ਤੇ ਪਟਿਆਲਾ ਦੇ ਵਿੱਚ ਕੁੱਲ ਕਿੰਨੇ VOTING ਹੋਈ ਹੈ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅ ਜੇਕਰ ਗੱਲ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਲਗਭਗ 63% ਜਿਹੜੀ ਹੈਗੀ ਆ VOTING ਹੋਈ ਹੈ। ਪਰ ਜੇਕਰ ਗੱਲ ਕਨੌਰ ਦੀ ਕਰੀਏ ਸਭ ਤੋਂ ਵੱਧ ਜਿਹੜੀ VOTING ਹੈ ਉਹ ਕਨੌਰ ਹਲਕੇ ਦੇ ਵਿੱਚ ਹੋਈ ਹੈ 77.40% VOTING ਹੋਈ ਹੈ ਬਿਨਾਂ ਸਬਾ ਹਲਕਾ ਕਨੌਰ ਚ। ਜਿਹੜੀ ਸਭ ਤੋਂ ਘੱਟ VOTING ਹੋਈ ਹੈ ਉਹ ਪਟਿਆਲਾ ਦਿਹਾਤੀ ਹਲਕੇ ਦੇ ਵਿੱਚ ਹੋਈ ਹੈ ਲਗਭਗ 58% ਦੇ ਆਸ-ਪਾਸ ਹੋਈ ਹੈ। ਪਰ ਉਹਨੇ VOTING ਘੱਟ ਹੋਣ ਦਾ ਕਾਰਨ ਕੀ ਹੈ ਤਾਂ ਹੁਣ ਕੱਲ 4 ਜੂਨ ਨੂੰ ਹੀ ਪਤਾ ਲੱਗੇਗਾ ਜਾਂ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਦਾ ਫਾਇਦਾ ਕਿਹਨੂੰ ਹੋਇਆ ਤੇ ਨੁਕਸਾਨ ਨੂੰ ਕਿਨੂੰ ਹੋਇਆ ਪਰ ਇੱਕ ਗੱਲ ਹੋਰ ਆਇਸ਼ਾ ਮੈਂ ਕਈ ਵਾਰ ਆਪਾਂ ਦੇਖਿਆ ਕਿ ਕਾਫੀ ਜਿੰਨੀ ਦੇਰ ਹੋ ਗਈ ਸਾਨੂੰ ਵੀ ਬਹੁਤ ਦੇਰ ਹੋ ਗਈ ਇਸ ਫੀਲਡ ਦੇ ਵਿੱਚ ਪਰ ਜ਼ਿਆਦਾਤਰ ਅਸੀਂ ਇਹ ਦੇਖ ਰਿਹਾ ਕਿ ਜਦੋਂ ਵੀ ਕਿਸੇ VOTING ਘੱਟ ਹੁੰਦੀ ਹੈ VOTING ਘੱਟਪੋੜ ਹੁੰਦੀ ਹੈ ਤਾਂ ਉਹਦਾ ਜਿਹੜਾ ਨੁਕਸਾਨ ਆ ਉਹ ਸਦਾ ਤਿਰ ਨੂੰ ਜਿਹੜਾ ਜ਼ਿਆਦਾ ਦੇਖਿਆ ਜਾਂਦਾ ਬਿਲਕੁਲ ਹੋਰ ਵੀ ਹੈ ਕਿ ਜਿੱਤੇ ਜੇਕਰ ਜਿਆਦਾ ਬੰਪਰ VOTING ਹੋਵੇ ਤਾਂ ਉਹਦਾ ਵੀ ਨੁਕਸਾਨ ਕਈ ਵਾਰ ਜਿਹੜਾ ਸੱਦਾਕਰਨ ਹੋ ਜਾਂਦਾ ਕਿਉਂਕਿ ਜਿਆਦਾ ਲੋਕ ਪਰੇਸ਼ਾਨ ਹੁੰਦੇ ਨੇ ਤਾਂ ਪਰੇਸ਼ਾਨ ਹੋ ਕੇ ਵੋਟ ਪਾਉਂਦੇ ਨੇ ਕਿ ਆਪਾਂ ਨੇ ਵੋਟ ਇਸ ਦੇ ਖਿਲਾਫ ਪਾਣੀ ਜਾਂ ਫਿਰ ਕਈ ਵਾਰ ਲੋਕ ਪਰੇਸ਼ਾਨ ਹੋ ਕੇ ਵੋਟ ਪਾਉਣ ਜਾਂਦੇ ਨੇ ਕਿ ਆਪਾਂ ਵੋਟ ਨਹੀਂ ਪਾਉਣੀ ਇਹ ਚੀਜ਼ਾਂ ਕਈ ਵਾਰ ਦੇਖਣ ਨੂੰ ਮਿਲੀਆਂ ਨੇ ਪਹਿਲਾਂ ਜਿੰਨੀ ਵਾਰ ਵੀ VOTE ਹੋਈ ਹੈ ਇਹ ਗੱਲ ਦੇਖਣ ਨੂੰ ਸਾਹਮਣੇ ਆਇਆ ਤੇਰੋ ਆਰੂ ਪੰਨਾ ਜੀ ਇਹ ਗੱਲ ਵੀ ਸਾਹਮਣੇ ਹੈ ਕਿ ਜਿਹੜੀ ਐਨਡੀਆ ਸਰਕਾਰ ਉਸਨੇ ਦਾਵਾ ਕੀਤਾ ਕਿ ਤੀਜੀ ਵਾਰ ਜੋ ਕਿ ਸਰਕਾਰ ਐਨਡੀ ਦੀ ਹੀ ਬਣੇਗੀ ਤਾਂ ਉੱਥੇ ਇੰਡੀਆ ਗੜਜੋੜ ਦੀ ਜਗ੍ਹਾ ਗੱਲ ਕੀਤੀ ਜਾਵੇ ਤਾਂ ਇੰਡੀਆ ਗੜਜੋੜ ਨੇ ਵੀ ਆਪਣਾ ਦਾਵਾ ਕੀਤਾ ਹੈ ਕਿ ਇੰਡੀਆ ਗੜਜੋੜ ਨੂੰ 295 ਸੀਟਾਂ ਆ ਰਹੀਆਂ ਨੇ ਇਹ ਬਿਲਕੁਲ ਗੱਲ ਸਹੀ ਹੈ ਕਿ ਜਿੱਦਾਂ ਐਗਜ਼ਿਟ ਪੋਲ ਦੀ ਗੱਲ ਕਰੀਏ ਤਾਂ ਐਗਜ਼ਿਟ ਪੋਲ ਨੂੰ ਇੰਡੀਆ ਘਟ ਚੋੜ ਨੇ ਨਕਾਰ ਦਿੱਤਾ ਹੈ ਕਿ ਇਹ ਘਟ ਚੋੜ ਨੇ ਕਿਹਾ ਕਿ ਜਿਹੜੇ ਐਗਜ਼ਿਟ ਪੋਲ ਨੇ ਇਹ ਸਰਕਾਰੀ ਨੇ ਸਰਕਾਰੀ ਅੰਕੜੇ ਨੇ ਤੇ ਭਾਜੀਪੀ ਨੇ ਇੱਕ ਸਕ੍ਰਿਪਟ ਲਿਖੀ ਹੈ ਜਿਹਨੂੰ ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਉਹ ਪਰ ਕਿ ਸੁਣਾ ਰਹੀਆਂ ਨੇ ਤੇ ਲੋਕਾਂ ਦੇ ਸਾਹਮਣੇ ਰੱਖ ਰਹੀਆਂ ਨੇ ਤੇ ਚੈਨਲ ਨੇ ਜਿਹੜੇ ਉਹ ਲੋਕਾਂ ਸਾਹਮਣੇ ਰੱਖ ਰਹੇ ਨੇ ਉਹਨਾਂ ਨੇ ਤਿੰਨ ਨੂੰ ਬਿਲਕੁਲ ਮੂੰਹ ਤੋਂ ਮੁੱਢੋਂ ਨਕਾਰਤਾ ਹੁਣ ਜੇਕਰ ਗੱਲ ਇੰਡੀਆ ਗੱਠ ਜੋੜ ਦੀ ਕਰੀ ਤਾਂ ਇੰਡੀਆ ਗੱਠ ਜੋੜ ਕਹਿ ਰਿਹਾ ਕਿ ਅਸੀਂ 295 ਤੋਂ ਵੱਧ ਜਿਹੜੀਆਂ ਚੀਟਾਂ ਦੇ ਉਹ ਲੈ ਕੇ ਆਪਣੀ ਸਰਕਾਰ ਜਿਹੜੀ ਬਣਾਵਾਂਗੇ ਪਰ ਬੀਜੇਪੀ ਤੇ ਜਿਹੜੀ ਐਨਡੀਏ ਐਨਡੀਏ ਕਹਿ ਰਹੀ ਹੈ ਕਿ ਅਸੀਂ ਬਿਲਕੁਲ ਦੁਬਾਰਾ ਸਰਕਾਰ ਬਣਾਉਣ ਜਾ ਰਹੇ ਹਾਂ ਤੇ ਸਾਡੀ ਸਰਕਾਰ ਜਿਹੜੀ ਹੈ ਤੀਜੀ ਵਾਰ ਮੋਦੀ ਸਰਕਾਰ ਜਿਹੜੀ ਆ ਗਿਆ ਇਹ ਬਿਲਕੁਲ ਮੋਦੀ ਸਰਕਾਰ ਦੀ ਜੇਕਰ ਗੱਲ ਕਰੀਏ ਤਾਂ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਗਜ਼ਿਟ ਪੋਲ ਦੇ ਆਉਣ ਤੋਂ ਬਾਅਦ ਹੀ ਉਹਨਾਂ ਨੇ ਇੱਕ ਸਰਗਰਮੀ ਦਿਖਾਈ ਹੈ ਉਹਨਾਂ ਨੇ 100 ਦਿਨ ਦਾ ਰੋਡ ਮੈਪ ਕੱਲ ਤਿਆਰ ਕੀਤਾ ਹੈ ਉਹਨਾਂ ਨੇ 7 ਵੱਖ-ਵੱਖ ਮੀਟਿੰਗਾਂ ਕੀਤੀਆਂ ਤੇ ਉਹਨਾਂ ਦੇ ਨਾਲ ਕਾਂਗਰਸ ਦੇ ਅੰਕੜੇ ਵਿਚਟਾਏ ਦੇ ਇਸ ਤੋਂ ਰਵਾਜ ਜਿਹੜਾ ਐਗਜ਼ਿਟ ਪੋਲ ਹੈ ਐਗਜ਼ਿਟ ਪੋਲ ਦੇ ਆਧਾਰ ਤੇ ਹੀ ਉਹਨਾਂ ਨੇ ਆਉਣ ਵਾਲੇ 100 ਦਿਨਾਂ ਦੇ ਜਿਹੜੇ ਏਜੰਡੇ ਨੇ ਉਹ ਤਿਆਰ ਕੀਤੇ ਨੇ ਕਿ ਆਪਾਂ ਨੇ ਕੀ ਕੰਮ ਕਰਨਾ ਹੈ 100 ਦਿਨਾਂ ਦੇ ਵਿੱਚ ਲੋਕਾਂ ਲਈ ਕੀ ਕਰਨਾ ਹੈ ਤਾਂ ਜਿਹੜੀਆਂ ਕਿਹੜੇ ਜਿਹੜੇ ਹੈਗੇ ਨੇ ਹੋਰ ਜਟਾਉਣੇ ਨੇ ਕੀ ਰੋਡ ਮੈਪ ਕੀ ਹੋਏਗਾ ਸਾਡਾ ਸਰਕਾਰ ਦਾ ਲੋਕਾਂ ਲਈ ਕੰਮ ਕੀ ਹੋਣਗੇ ਸਰਕਾਰ ਦੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ ਮਤਲਬ 100 ਦਿਨ ਦਾ ਜਿਹੜਾ ਰੋਡ ਮੈਪ ਉਹਨਾਂ ਨੇ ਕਰ ਲਿਆ ਪਹਿਲਾਂ ਹੀ ਤਿਆਰ ਕਰ ਲਿਆ ਕਿ ਉਹ ਸਿਰਫ ਐਗਜ਼ਿਟ ਪੋਲ ਦੇ ਆਧਾਰ ਤੇ ਜੀ ਸ਼ਾਹ ਹੂੰ ਤੇ ਪਟਿਆਲਾ ਦੇ ਵਿੱਚ ਕਿਸ ਦੇ ਅਸਰ ਲੱਗ ਰਹੇ ਨੇ ਜਿੱਤ ਦੇ ਆ ਇਹਦੇ ਕੋਈ ਕਹਿਣਾ ਤਾਂ ਵਾਲੇ ਸਹੀ ਨਹੀਂ ਹੋਏਗਾ ਕਿ ਕਿਸ ਦੇ ਅਸਰ ਲੱਗ ਰਹੇ ਨੇ ਜਾਂ ਕੌਣ ਜਿੱਤੇਗਾ ਇਹ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਪਰ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਐਗਜ਼ਿਟ ਪੋਲ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਐਗਜ਼ਿਟ ਪੋਲ ਆ ਉਹ ਕਾਂਗਰਸ ਨੂੰ 8 ਤੋਂ 10 ਸੀਟਾਂ ਦੇ ਰਿਹਾ ਬੀਜੇਪੀ ਨੂੰ 3 ਤੋਂ 4 ਸੀਟਾਂ ਦੇ ਰਿਹਾ ਤੇ ਆਮ ਆਦਮੀ ਪਾਰਟੀ ਨੂੰ 1 ਤੋਂ 2 ਸੀਟਾਂ ਦੇ ਰਿਹਾ ਹੂੰ ਜੀ ਸ਼ਾ ਜੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇਣ ਦੇ ਲਈ ਰੂਪਨਾ ਜੀ ਸੋ ਕੁਛੇ ਸਮਾਂ ਹੁਣ ਬਾਕੀ ਹੈ 4 ਜੂਨ ਆਉਣ ਦੇ ਵਿੱਚ ਤੰਦਾਜ਼ੀ ਕਿ ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਹਰ ਕੋ ਇੰਤਜ਼ਾਰ ਕਰ ਰਿਹਾ ਕਿ ਕੱਲ ਦਾ ਦਿਨ ਕਦੋਂ ਚੜੇਗਾ ਤੰਦਾਜ਼ੀ ਕਿ ਕੱਲ ਨੂੰ ਵੋਟਾਂ ਦੇ ਨਤੀਜੇ ਆਉਣਗੇ ਤਾਂ ਇੱਕ ਜੋਨ ਨੂੰ ਜੋ ਕਿ 7ਵੇਂ ਗੇਟ ਦੇ VOTING ਹੋਈਆ ਪੰਜਾਬ ਅਤੇ ਹਿਮਾਚਲ ਦੇ ਵਿੱਚ 1 ਅਪ੍ਰੈਲ ਨੂੰ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਕਿ ਸਟਾਰਟ ਹੋਇਆ ਸੀ ਦੇਸ਼ ਦੇ ਵਿੱਚ ਜੋ ਕਿ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ 7 ਪੜਾਵਾਂ ਦੇ ਵਿੱਚ VOTING ਹੋਈਆ ਸਭ ਤੋਂ ਆਖਰੀ ਪੜਾ ਪੰਜਾਬ ਅਤੇ ਹਿਮਾਚਲ ਦੇ ਵਿੱਚ ਹੋਇਆ ਤਾਂ ਪੰਜਾਬ ਦੇ ਵਿੱਚ ਜੋ ਕਿ ਕੁੱਲ VOTING ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਇੱਕ ਵਾਰ ਫਿਰ ਦੱਸ ਦੰਨੇ ਆ ਤਾਂ 62.80% ਦੀ VOTING ਹੋਈ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਬਠਿੰਡਾ ਦੇ ਵਿੱਚ 29.36% ਦੀ ਸਭ ਤੋਂ ਘੱਟ ਅੰਮ੍ਰਿਤਸਰ ਦੇ ਵਿੱਚ 56.06% ਦੀ VOTING ਹੋਈ ਹੈ ਹਾਲਾਂਕਿ ਇਹ ਫਾਈਨਲ ਅੰਕੜੇ ਨਹੀਂ ਹੈ ਕਿਉਂਕਿ ਕੱਲ ਨੂੰ ਵੀ ਫਿਰ ਬਦਲ ਇਹਨਾਂ ਅੰਕੜਿਆਂ ਦੇ ਵਿੱਚ ਹੋ ਸਕਦਾ ਹੈ ਪਰ ਜਿੱਤ ਦੇ ਆਸਾਰ ਕਿਸ ਦੇ ਨੇ ਇਹ ਅਸੀਂ ਨਹੀਂ ਕਾਂਗੇ ਤਾਂ ਕੱਲ ਨੂੰ ਹੁਣ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਹੀ ਜਾਵੇਗਾ ਸਵੇਰੇ 8 ਵਜੇ ਜਿਹੜੀ ਕਿ ਉਹ ਵੋਟਾਂ ਦੀ ਗਿਣਤੀ ਹੈ ਸ਼ੁਰੂ ਹੋ ਜਾਵੇਗੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਸਾਰੀਆਂ ਤਿਆਰੀਆਂ ਨੇ ਇਸ ਬਾਬਤ ਮੁਕੰਮਲ ਕਾਲੀਆਂ ਗਈਆਂ ਨੇ ਤੇ ਹਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਅੱਜ ਹੋ ਸਕਦਾ ਹੈ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਧੰਨਵਾਦ